ਜੀ, ਅ, ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਦੀਆਂ ਚੋਣ ਮੁਹਿੰਮ ਨੂੰ ਅੱਗੇ ਲੈ ਕੇ ਜਾਂਦਿਆਂ ਹੋਇਆਂ ਅੱਜ ਅਸੀਂ ਸਵੇਰ ਤੋਂ ਜਿਹੜੇ ਸਾਡੇ ਪਿੰਡ ਵਿਹਾਣਾ ਜੱਟਾ, ਜੋ ਬਘਾਣੇ ਦਾ ਬਲਾਕ ਹੈ, ਦੇਸ਼ਰਾਜ ਚਰਮਟ ਜੀ ਦੇ ਅਤੇ ਸਰਦਾਰਨੀ ਕੁਲਦੀਪ ਕੌਰ ਜੀ ਦੇ ਹੱਕ ਵਿੱਚ ਵੱਖ-ਵੱਖ ਪਿੰਡਾਂ ਵਿੱਚ, ਚਾਹੇ ਉਹ ਮੀਰਾਪੁਰ ਹੋਵੇ, ਗੁਜਰਾਤਾ ਹੋਵੇ, ਡਮੇਲੀ ਹੋਵੇ, ਹਰਬੰਸਪੁਰ ਹੋਵੇ, ਤੇ ਇਹਨਾਂ ਪਿੰਡਾਂ ਦੇ ਵਿੱਚ ਅ, ਅਸੀਂ ਜਿਹੜਾ ਆਪਣਾ ਚੋਣ ਪ੍ਰਚਾਰ ਢੰਡੋਲੀ, ਭਬਿਆਣਾ ਤੇ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਅੱਜ ਇਸ ਵਕਤ ਅਸੀਂ ਜਿੱਥੇ ਪਿੰਡ ਢੱਡੇ ਖੜ੍ਹੇ ਹਾਂ, ਬੜੀ ਵੱਡੀ ਗਿਣਤੀ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਵਿੱਚ ਲੋਕ ਆਪ ਮੁਹਾਰੇ ਹੋ ਕੇ ਇਹਨਾਂ ਮੀਟਿੰਗਾਂ 'ਚ ਆ ਕੇ ਇਹਨਾਂ ਦੋਨਾਂ ਕੈਂਡੀਡੇਟ, ਸਾਡੇ ਜਿਹੜੇ ਲਖਪੁਰ ਜ਼ੋਨ ਦੇ ਜਿਹੜੇ ਕੈਂਡੀਡੇਟ ਨੇ ਲਾਡੀ ਜੀ, ਅ, ਉਹਨਾਂ ਦੇ ਵਾਸਤੇ ਹੱਕ ਵਿੱਚ ਬੜੇ ਲੋਕਾਂ ਦਾ ਬੜਾ ਵੱਡਾ ਹੁੰਗਾਰਾ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਦੋਨੇ ਕੈਂਡੀਡੇਟ ਇੱਕ ਪਾਸੜ ਜਿੱਤ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਇਹ ਜਿੱਤ ਪਏਗੀ। ਸਾਡੇ ਮੌਕੇ ਦੇ ਸਰਪੰਚ ਸਾਹਿਬ, ਸਾਰੀ ਪੰਚਾਇਤ ਮੈਂਬਰ, ਸਮੂਹ ਪੰਚਾਇਤ ਮੈਂਬਰ, ਲੰਬੜਦਾਰ ਸਰਦਾਰ, ਵੱਖ-ਵੱਖ ਪਿੰਡਾਂ ਦੇ, ਸਾਡੇ ਬਘਾਣੇ ਤੋਂ ਸਾਡੇ ਬਲਬੀਰ ਜੀ ਆਏ ਹੋਏ ਸਾਰੇ ਹੀ ਪੰਚਾਇਤ ਦੇ ਮੈਂਬਰ ਅਤੇ ਸਰਪੰਚ ਸਾਹਿਬਾਨਾਂ ਦਾ ਮੈਂ ਤਹਿ ਦਿਲੋਂ ਰਿਣੀ ਹਾਂ। ਗੋਗੀ ਸਾਹਿਬ ਲਖਪੁਰ ਤੋਂ ਜਿਹੜੇ ਸਰਪੰਚ ਨੇ, ਉਹ ਵੀ ਉਚੇਚੇ ਤੌਰ ਤੇ ਆਏ ਨੇ ਤੇ ਮੈਂ ਪੂਰੇ ਸਮੂਹ ਫਗਵਾੜਾ ਦੇ ਜਿਹੜੇ ਪਿੰਡਾਂ ਦੇ ਸਾਡੇ ਵੋਟਰਾਂ ਨੇ, ਉਹਨਾਂ ਅੱਗੇ ਅਪੀਲ ਵੀ ਕਰਦਾ ਹਾਂ, ਇਹ ਹੱਥ ਬੰਨਿਆ ਅਰਜ਼ ਵੀ ਕਰਦਾ ਹਾਂ ਕਿ ਤੁਸੀਂ ਇਹਨਾਂ ਵੋਟਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰਾਂ ਨੇ, ਉਹਨਾਂ ਨੂੰ ਇੱਕ ਪਾਸੇ ਕਰ ਰੱਖ ਕੇ, ਇੱਕ ਪਾਸੜ ਉਹਨਾਂ ਨੂੰ ਜਿੱਤ ਦਵਾ ਕੇ, ਬਾਕੀ ਜਿਹੜੀਆਂ ਰਵਾਇਤੀ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਨੂੰ ਲਤਾੜਿਆ ਹੈ, ਪੰਜਾਬ ਨੂੰ ਵਿਗਾੜਿਆ ਹੈ, ਪੰਜਾਬ ਨੂੰ ਬਰਬਾਦ ਕੀਤਾ ਹੈ, ਉਹਨਾਂ ਨੂੰ ਐਤਕਾ ਸ਼ੀਸ਼ਾ ਦਿਖਾ ਦਿਓ ਤੇ ਤੁਸੀਂ ਇਹ ਦੱਸ ਦਿਓ ਕਿ ਤੁਸੀਂ ਸਰਦਾਰ ਸਿੰਘ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਮੁੱਖ ਤੇ ਮੋਹਰ ਲਾਉਂਦੇ ਹੋ, ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਵਾਲੇ ਨੂੰ, ਪੰਜਾਬ ਦੇ ਵਿੱਚ ਨਸ਼ਾ ਖਿਲਾਫ ਕ੍ਰਾਂਤੀ ਲਿਆਉਣ ਵਾਲਿਆਂ ਨੂੰ, ਸਕੂਲਾਂ ਦੇ ਵਿੱਚ ਬਿਹਤਰੀ ਵਾਸਤੇ, ਸਿੱਖਿਆ ਕ੍ਰਾਂਤੀ ਲਿਆਉਣ ਵਾਸਤੇ ਅਤੇ ਵੱਖ-ਵੱਖ ਜਿਹੜੇ ਲੋਕ ਹਿੱਤ ਦੇ ਜਿਹੜੇ ਕੰਮ ਨੇ, ਚਾਹੇ ਉਹ ਪਿੰਡਾਂ ਦੇ ਹਰ ਤਰੀਕੇ ਦੇ ਕਾਰਜ ਹੋਣ, ਧਰਮਸ਼ਾਲਾ ਦੇ ਹੋਣ, ਗਲੀਆਂ ਨਾਲੀਆਂ ਦੇ ਜਾਂ ਸੜਕਾਂ ਦੇ ਜਿਹੜੇ ਕੰਮ ਨੇ, ਸੜਕਾਂ ਦਾ ਜਾਲ ਜੋ ਐਡਾ ਲੰਬਾ ਸਮੇਂ ਤੋਂ ਰੁਕਿਆ ਹੋਇਆ ਸੀ, ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਦੇ ਕੰਮਾਂ ਦਾ ਉਸਾਰੀ ਦਾ ਵੀ ਕੰਮ ਸ਼ੁਰੂ ਕੀਤਾ ਹੈ। ਮੈਂ ਆਏ ਹੋਏ ਸਾਰੇ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।